ਗਾਜ਼ਾ ਵਿੱਚ ਬਹੁਤ ਸਾਰੇ ਲੋਕ ਹੁਣ ਆਪਣੀ ਵਸੀਅਤ ਸਮੇਂ ਤੋਂ ਪਹਿਲਾਂ ਲਿਖ ਰਹੇ ਹਨ। ਮਾਪੇ ਆਪਣੇ ਬੱਚਿਆਂ ਨੂੰ ਵਿਦਾਇਗੀ ਪੱਤਰ ਲਿਖਦੇ ਹਨ। ਇਹ ਇੱਕ ਦਿਲ ਤੋੜਨ ਵਾਲੀ ਰਸਮ ਹੈ। ਇਹ ਪੱਤਰ ਪਿਆਰ, ਸਲਾਹ ਅਤੇ ਯਾਦ ਲਈ ਬੇਨਤੀਆਂ ਨਾਲ ਭਰੇ ਹੋਏ ਹਨ। ਗਾਜ਼ਾ ਵਿੱਚ ਕਵਰੇਜ ਕਰਨਾ ਪੱਤਰਕਾਰਾਂ ਲਈ ਵੱਡੇ ਜੋਖਮ ਵਾਲਾ ਕਾਰਜ ਹੈ। ਹੁਣ ਤੱਕ ਗਾਜ਼ਾ ਵਿੱਚ ਆਪਣੀ ਡਿਊਟੀ ਨਿਭਾਉਂਦਿਆਂ 242 ਫਲਸਤੀਨੀ ਪੱਤਰਕਾਰ ਮਾਰੇ ਜਾ ਚੁੱਕੇ ਹਨ। ਇਜ਼ਰਾਈਲੀ ਫੌਜ ਵੱਲੋਂ ਜਾਣਬੁੱਝ ਕੇ ਇਸ ਲਈ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕਿ ਉਸ ਵੱਲੋਂ ਫਲਸਤੀਨੀਆਂ ਉੱਤੇ ਕੀਤੇ ਜਾਂਦੇ ਜ਼ੁਲਮ, ਕੀਤੀ ਜਾਂਦੀ ਵਿਆਪਕ ਤਬਾਹੀ, ਕੀਤਾ ਜਾਂਦਾ ਨਰਸੰਹਾਰ, ਉਜਾੜੇ ਅਤੇ ਕਬਜ਼ਿਆਂ ਦਾ ਸੱਚ ਦੁਨੀਆ ਤੱਕ ਨਾ ਪਹੁੰਚੇ। 25 ਅਗਸਤ ਨੂੰ ਇਜ਼ਰਾਈਲੀ ਫੌਜ ਵੱਲੋਂ ਉੱਤਰੀ ਗਾਜ਼ਾ ਵਿੱਚ ਖਾਨ ਯੂਨਿਸ ਸਥਿਤ ਨਾਸਰ ਹਸਪਤਾਲ ਵਿਖੇ ਕੀਤੀ ਗਈ ਬੰਬਾਰੀ ਨਾਲ ਹਸਪਤਾਲ ਦੇ ਕਰਮਚਾਰੀਆਂ ਸਮੇਤ ਕੁੱਲ 20 ਵਿਅਕਤੀ ਮਾਰੇ ਗਏ, ਜਿਨ੍ਹਾਂ ਵਿੱਚ ਪੰਜ ਪੱਤਰਕਾਰ ਸ਼ਾਮਲ ਸਨ। ਇਹ ਪੱਤਰਕਾਰ ਅਲ ਜਜ਼ੀਰਾ, AP Reuters, Middle East Eye ਤੇ ਇਜ਼ਰਾਈਲੀ ਅਖਬਾਰ ਹਾਰਟਜ਼ ਲਈ ਆਪਣੀ ਡਿਊਟੀ ਕਰ ਰਹੇ ਸਨ। ਇਹਨਾਂ ਵਿੱਚ ਗਾਜ਼ਾ ਦੀ ਇੱਕ ਪੱਤਰਕਾਰ ਮਰੀਅਮ ਅਬੂ ਡੱਗਾ, ਜੋ ਸੋਮਵਾਰ ਨੂੰ ਨਾਸਰ ਮੈਡੀਕਲ ਕੰਪਲੈਕਸ ਤੇ ਇਜ਼ਰਾਈਲੀ ਹਵਾਈ ਹਮਲੇ ਵਿੱਚ ਮਾਰੀ ਗਈ ਸੀ, ਨੇ ਆਪਣੇ ਪੁੱਤਰ ਲਈ ਇੱਕ ਦਿਲ ਨੂੰ ਛੂਹ ਲੈਣ ਵਾਲੀ ਵਸੀਅਤ ਲਿਖੀ ਹੈ। 33 ਸਾਲਾ ਅਬੂ ਡੱਗਾ ਇੱਕ ਵਿਜ਼ੂਅਲ ਪੱਤਰਕਾਰ ਸੀ, ਜੋ ਯੁੱਧ ਦੀ ਸ਼ੁਰੂਆਤ ਤੋਂ ਹੀ ਐਸੋਸੀਏਟਿਡ ਪ੍ਰੈਸ, AP ਲਈ ਫ੍ਰੀਲਾਂਸਿੰਗ ਪੱਤਰਕਾਰੀ ਕਰ ਰਹੀ ਸੀ। ਆਪਣੀ ਹੱਤਿਆ ਤੋਂ ਪਹਿਲਾਂ ਅਬੂ ਡੱਗਾ ਨੇ ਆਪਣੇ ਪੁੱਤਰ ਗੈਥ ਨੂੰ ਸੰਬੋਧਿਤ ਇੱਕ ਪੱਤਰ ਲਿਖਿਆ, ਜਿਸ ਵਿੱਚ ਪਿਆਰ, ਵਿਸ਼ਵਾਸ ਤੇ ਉਸ ਦੇ ਭਵਿੱਖ ਲਈ ਉਮੀਦ ਦੇ ਸ਼ਬਦ ਸਨ। inqlabi sada rahh ਦੇ ਪਿਆਰੇ ਪਾਠਕੋ ਤੇ ਸਰੋਤਿਓ, ਅੱਜ ਅਸੀਂ inqlabi sada rahh ਵੱਲੋਂ ਉਹ ਪੱਤਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ।
ਗੈਥ, ਤੁਸੀਂ ਆਪਣੀ ਮਾਂ ਦਾ ਦਿਲ ਅਤੇ ਆਤਮਾ ਹੋ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਲਈ ਪ੍ਰਾਰਥਨਾ ਕਰੋ ਅਤੇ ਮੇਰੇ 'ਤੇ ਨਾ ਰੋਵੋ, ਤਾਂ ਜੋ ਮੈਂ ਖੁਸ਼ ਰਹਿ ਸਕਾਂ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰਾ ਸਿਰ ਉੱਚਾ ਕਰੋ, ਸਖ਼ਤ ਮਿਹਨਤ ਕਰੋ, ਉੱਤਮ ਬਣੋ ਅਤੇ ਸਮਰੱਥ ਬਣੋ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਫਲ ਬਣੋ, ਮੇਰੇ ਪਿਆਰੇ।
ਇਸ ਤਰ੍ਹਾਂ ਇਹ ਲਿਖਦਿਆਂ ਉਸ ਨੇ ਉਸ ਨੂੰ ਹਮੇਸ਼ਾ ਯਾਦ ਰੱਖਣ ਦੀ ਤਾਕੀਦ ਕੀਤੀ।
ਮੈਂ ਸਭ ਕੁਝ ਸਿਰਫ਼ ਤੁਹਾਨੂੰ ਖੁਸ਼ ਕਰਨ, ਤੁਹਾਨੂੰ ਖੁਸ਼ ਅਤੇ ਆਰਾਮਦਾਇਕ ਰੱਖਣ ਅਤੇ ਤੁਹਾਡੇ ਲਈ ਸਭ ਕੁਝ ਪ੍ਰਦਾਨ ਕਰਨ ਲਈ ਕਰਦੀ ਸੀ। ਅਤੇ ਜਦੋਂ ਤੁਸੀਂ ਵੱਡੇ ਹੁੰਦੇ ਹੋ, ਵਿਆਹ ਕਰਦੇ ਹੋ ਅਤੇ ਇੱਕ ਧੀ ਪੈਦਾ ਕਰਦੇ ਹੋ, ਤਾਂ ਉਸ ਦਾ ਨਾਮ ਮੇਰੇ ਨਾਮ 'ਤੇ ਮਰੀਅਮ ਰੱਖੋ।
ਉਸ ਦੀ ਚਿੱਠੀ ਇੱਕ ਮਾਂ ਦੀ ਆਖਰੀ ਬੇਨਤੀ ਨਾਲ ਖਤਮ ਹੋਈ।
ਤੁਸੀਂ ਮੇਰਾ ਪਿਆਰ, ਮੇਰਾ ਦਿਲ, ਮੇਰਾ ਸਹਾਰਾ, ਮੇਰੀ ਆਤਮਾ ਅਤੇ ਮੇਰਾ ਪੁੱਤਰ ਹੋ, ਜਿਸ 'ਤੇ ਮੈਨੂੰ ਮਾਣ ਹੈ। ਮੈਂ ਤੁਹਾਡੀ ਚੰਗੀ ਸਾਖ ਬਾਰੇ ਸੁਣ ਕੇ ਹਮੇਸ਼ਾ ਖੁਸ਼ ਰਹਾਂਗੀ, ਇੱਕ ਭਰੋਸਾ ਜੋ ਮੈਂ ਤੁਹਾਡੇ ਕੋਲ ਛੱਡਦੀ ਹਾਂ, ਗੈਥ। ਤੁਹਾਡੀ ਪ੍ਰਾਰਥਨਾ, ਫਿਰ ਤੁਹਾਡੀ ਪ੍ਰਾਰਥਨਾ, ਫਿਰ ਤੁਹਾਡੀ ਪ੍ਰਾਰਥਨਾ, ਮੇਰੇ ਪਿਆਰੇ।
ਗਾਜ਼ਾ ਵਿੱਚ ਬਹੁਤ ਸਾਰੇ ਲੋਕ ਹੁਣ ਆਪਣੀ ਵਸੀਅਤ ਸਮੇਂ ਤੋਂ ਪਹਿਲਾਂ ਲਿਖ ਰਹੇ ਹਨ। ਉਮਰ ਜਾਂ ਬਿਮਾਰੀ ਕਾਰਨ ਨਹੀਂ, ਸਗੋਂ ਇਸ ਲਈ ਕਿਉਂਕਿ ਉਹ ਡਰਦੇ ਹਨ ਕਿ ਉਹ ਅਗਲੇ ਦਿਨ ਸ਼ਾਇਦ ਜਿਉਂਦੇ ਨਾ ਰਹਿ ਸਕਣ। ਮਾਪੇ ਆਪਣੇ ਬੱਚਿਆਂ ਨੂੰ ਵਿਦਾਇਗੀ ਪੱਤਰ ਲਿਖਦੇ ਹਨ ਅਤੇ ਕੁਝ ਮਾਮਲਿਆਂ ਵਿੱਚ ਬੱਚਿਆਂ ਨੇ ਦੋਸਤਾਂ ਲਈ ਵਿਦਾਇਗੀ ਪੱਤਰ ਤਿਆਰ ਕੀਤੇ ਹਨ ਅਤੇ ਪਰਿਵਾਰ ਦੁਨੀਆ ਲਈ ਸੁਨੇਹੇ ਛੱਡ ਜਾਂਦੇ ਹਨ, ਸਿਰਫ ਇਸ ਸਥਿਤੀ ਵਿੱਚ ਕਿ ਇਜ਼ਰਾਈਲੀ ਹਵਾਈ ਹਮਲੇ ਨੇ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਦੀ ਜ਼ਿੰਦਗੀ ਖਤਮ ਕਰ ਦਿੱਤੀ। ਇਹ ਇੱਕ ਦਿਲ ਤੋੜਨ ਵਾਲੀ ਰਸਮ ਹੈ ਜਿਸ ਨੂੰ ਕਿਸੇ ਨੂੰ ਵੀ ਸਹਿਣ ਨਹੀਂ ਕਰਨਾ ਚਾਹੀਦਾ। ਗਾਜ਼ਾ ਦੇ ਲੋਕਾਂ ਲਈ ਵਸੀਅਤ ਤਿਆਰ ਕਰਨ ਦਾ ਕੰਮ ਇਹ ਯਕੀਨੀ ਬਣਾਉਣ ਦਾ ਇੱਕ ਤਰੀਕਾ ਬਣ ਗਿਆ ਹੈ ਕਿ ਉਹਨਾਂ ਦੀਆਂ ਆਵਾਜ਼ਾਂ ਨੂੰ ਚੁੱਪ ਨਾ ਕਰਾਇਆ ਜਾਵੇ, ਭਾਵੇਂ ਉਹਨਾਂ ਨੂੰ ਮਾਰ ਦਿੱਤਾ ਜਾਵੇ। ਇਹ ਪੱਤਰ ਪਿਆਰ, ਸਲਾਹ ਅਤੇ ਯਾਦ ਲਈ ਬੇਨਤੀਆਂ ਨਾਲ ਭਰੇ ਹੋਏ ਹਨ, ਅੰਤਮ ਸ਼ਬਦ ਜੋ ਉਹਨਾਂ ਨੂੰ ਉਮੀਦ ਹੈ ਕਿ ਉਹਨਾਂ ਦੇ ਆਲੇ-ਦੁਆਲੇ ਦੀ ਤਬਾਹੀ ਤੋਂ ਬਚ ਜਾਣਗੇ। en.royannews.tv ਤੋਂ ਧੰਨਵਾਦ ਸਹਿਤ ਅਨੁਵਾਦ।